ਚਾਲੀ ਲੱਖ ਰੁਪਏ ਦੀ ਗੱਡੀ ਸ਼ੋਰੂਮ ਤੋਂ ਕਢਾਈ ਹੈ। ਗੱਡੀ ਵਿੱਚ ਸਭ ਕੁਝ ਨਵਾਂ ਹੈ, ਸੀਟਾਂ ਨਵੀਆਂ ਨੇ, ਗੱਡੀ ਚਮਕਦੀ ਹੈ, ਟਾਇਰ ਨਵੇਂ ਨੇ, ਸਭ ਕੁਝ ਉਹਦੇ ਵਿੱਚ ਸਹੀ ਹੈ। ਚਾਲੀ ਲੱਖ ਰੁਪਏ ਦੀ ਗੱਡੀ ਕਢਾਈ ਹੈ ਤੇ ਕੰਪਨੀ ਵਾਲੇ ਜਿੱਥੋਂ ਤੁਸੀਂ ਏਜੰਸੀ ਚੋਂ ਗੱਡੀ ਕਢਾਉਂਦੇ ਹੋ ਨਾ, ਇੱਕ ਗੱਲ ਯਾਦ ਰੱਖਿਓ, ਉਹ ਪੰਜ ਲੀਟਰ ਤੇਲ ਪਾ ਕੇ ਦਿੰਦੇ ਨੇ ਵੀ ਸਰਦਾਰ ਜੀ ਪੈਟਰੋਲ ਪੰਪ ਤੱਕ ਲੈ ਜਾਓ, ਟੈਂਕੀ ਭਰਾਉਣੀ ਤੁਹਾਡਾ ਕੰਮ ਹੈ। ਟੈਂਕੀ ਤੇ ਨਹੀਂ ਭਰ ਕੇ ਦਿੰਦੇ, ਪੰਜ ਸੱਤ ਲੀਟਰ ਪਾ ਦਿੰਦੇ ਤੇਲ ਵੀ ਪੈਟਰੋਲ ਪੰਪ ਤੱਕ ਚੱਲ ਜਿਓ, ਅੱਗੇ ਟੈਂਕੀ ਤੁਸੀਂ ਆਪਣੀ ਭਰਾਉਣੀ ਹੈ, ਗੱਡੀ ਤੁਹਾਨੂੰ ਦੇਤੀ ਹੈ, ਹੁਣ ਪੈਟਰੋਲ ਰੋਜ਼ ਤੁਹਾਨੂੰ ਭਰਨਾ ਪੈਣਾ ਜੇ ਕਿਤੇ ਜਾਣਾ। ਐਦਾਂ ਗੁਰੂ ਇੱਕ ਵਾਰ ਕਿਰਪਾ ਕਰਕੇ ਤੋਰ ਦਿੰਦਾ, ਸਾਧੂ ਵੀ ਇੱਕ ਵਾਰ ਕਿਸੇ ਨੂੰ ਕਿਰਪਾ ਕਰਕੇ ਤੋਰ ਦਿੰਦਾ, ਪਰ ਉਹ ਪੰਜ ਲੀਟਰ ਪਾ ਕੇ ਕਹਿੰਦਾ ਹੁਣ ਤੈਨੂੰ ਆਪ ਕਰਨੀ ਪੈਣੀ ਹੈ। ਜੇ ਤੂੰ ਆਪਣੀ ਨਾ ਕੀਤੀ, ਗੱਡੀ ਮਹਿੰਗੀ ਹੈ ਪਰ ਰੁਕ ਜਾਣੀ ਹੈ ਤੇਲ ਤੋਂ ਬਗੈਰ।